ਦੋਸਤੋ, ਡਬਲ ਹਾਈਟ ਤੇ ਲੱਗਣ ਵਾਲਾ ਝੂਮਰ ਸਿਰਫ 7200 ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ। ਆਪਾਂ ਪਹੁੰਚਿਆ ਨਾਥ ਇਲੈਕਟ੍ਰੀਕਲ ਪਟਿਆਲਾ ਦੇ ਵਿੱਚ, ਜਿੱਥੇ ਬਹੁਤ ਸਾਰੀ ਰੇਂਜ ਆ ਝੂਮਰਾਂ ਦੀ ਤੇ ਜਿਹੋ ਜੀ ਮਰਜ਼ੀ ਕੁਆਲਿਟੀ ਤੇ ਦਿੱਲੀ ਵਾਲੇ ਰੇਟ। ਬਾਈ, ਬਾਕੀ ਗੱਲ ਸੱਚ ਹੈ ਵੀ ਦਿੱਲੀ ਵਾਲੇ ਰੇਟ ਆਪਣੇ ਕੋਲ ਮਿਲਦੇ ਨੇ?
ਬਿਲਕੁਲ ਸਰ, ਉਸ ਤੇ ਪੂਰਾ ਅਸੀਂ ਵਰਕਆਊਟ ਕਰ ਰਹੇ ਹੈਗੇ ਤਾਂ ਕਿ ਕਸਟਮਰ ਨੂੰ ਇੱਕ ਵੈਰਾਈਟੀ ਔਰ ਪ੍ਰਾਈਸ ਦਾ ਫੈਕਟਰ ਸਭ ਤੋਂ ਪਹਿਲਾਂ, ਉਸ ਤੇ ਅਸੀਂ ਕੰਪੀਟ ਕਰ ਸਕੀਏ ਕਿ ਕਸਟਮਰ ਜੋ ਸੈਕਿੰਡ ਥਾਟ ਬਣਾਉਂਦੇ ਹੈਗੇ ਕਿ ਦਿੱਲੀ ਪ੍ਰਾਈਸ ਘੱਟ ਹੈ ਜਾਂ ਕਿਤੇ ਘੱਟ ਹੈ, ਉਸ ਨੂੰ ਅਸੀਂ ਬਿਲਕੁਲ ਕੰਪੀਟ ਕਰ ਦਈਏ।
ਠੀਕ ਹੈ ਜੀ। ਬਾਈ, ਜਿੰਨੇ ਦੇਖੀਏ ਜਿਵੇਂ ਝੂਮਰਾਂ ਦੇ ਡਿਜ਼ਾਈਨ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਲੱਗੇ ਹੋਏ ਨੇ। ਇਸ ਤੋਂ ਇਲਾਵਾ ਕੋਈ ਵੀ ਆਪਣੇ ਇੱਕ ਰਿਕੁਆਇਰਮੈਂਟ ਦੇ ਉਸ ਤਰੀਕੇ ਦਾ ਝੂਮਰ ਮਿਲ ਜਾਂਦਾ?
ਬਿਲਕੁਲ ਫੁੱਲਫਿਲ ਕਰਦੇ ਹੈਗੇ ਸਰ। ਕਸਟਮਰ ਦੀ ਅਗਰ ਕੋਈ ਸਪੈਸ਼ਲ ਰਿਕੁਆਇਰਮੈਂਟ ਵੀ ਆਉਂਦੀ ਹੈ, ਕਸਟਮਰਸ ਸਾਨੂੰ ਕੋਈ ਫੋਟੋਗ੍ਰਾਫ ਜਾਂ ਕੁਝ ਵੀ ਇੱਕ ਰੈਫਰੈਂਸ ਪ੍ਰੋਵਾਈਡ ਕਰਨ, ਉਸ ਤੇ ਨਾਥ ਇਲੈਕਟ੍ਰੀਕਲਸ ਪੂਰਾ ਵਰਕਆਊਟ ਕਰਦੀ ਹੈ ਕਿ ਉਹਨਾਂ ਦੀ ਰਿਕੁਆਇਰਮੈਂਟ ਨੂੰ ਫੁੱਲਫਿਲ ਕਰ ਸਕੇ।
ਜੀ। ਤੇ ਲਓ ਵੀ ਦੋਸਤੋ, ਪਤਾ ਨੋਟ ਕਰ ਲਓ, ਨਾਥ ਇਲੈਕਟ੍ਰੀਕਲ ਪਟਿਆਲਾ, ਫੁਹਾਰਾ ਚੌਂਕ ਦੇ ਬਿਲਕੁਲ ਨੀਅਰ ਪੈਂਦਾ ਬਾਈ।
ਬਿਲਕੁਲ ਸਰ।
ਜੀ, ਤੇ ਨੰਬਰ ਵੀ ਭਾਈ ਆਪਣਾ ਬੋਲ ਹੀ ਦੇਈਏ।
7986478320 ਮੇਰਾ ਕੰਟੈਕਟ ਨੰਬਰ ਹੈਗਾ।
ਜੀ।
ਜੀ ਸਰ।